ਕਿ ਲੋਕ ਜਿਵੇਂ ਕਲਾਕਾਰੀ 'ਚ ਪਿਆਰ ਦਿੰਦੇ ਸੀ, ਇੱਧਰ ਵੀ ਲੋਕ ਉਨਾ ਹੀ ਪਿਆਰ ਦੇ ਰਹੇ।
ਪੋਲਿਟਿਕਸ ਜਿਹੜੀ ਹੈ ਬਿਲਕੁਲ ਰਫ ਰੋਡ ਹੈ, ਬਹੁਤ ਰਫ ਰੋਡ ਹੈਗੀ ਹੈ ਔਰ ਬਿਲਕੁਲ ਡਿਫਰੈਂਟ ਟਾਈਪ ਦਾ ਇੱਕ ਮਤਲਬ ਕਿ ਖੇਤਰ ਚੁਣ ਲਿਆ ਤੁਸੀਂ।
ਉਹ ਮੇਰਾ ਮੇਰੀ ਰੋਜ਼ੀ ਰੋਟੀ ਹੈ ਜੀ। ਪੋਲਿਟਿਕਸ ਦੇ ਵਿੱਚ ਮੈਂ ਸਿਰਫ ਸੇਵਾ ਕਰਨ ਆਇਆ ਲੋਕਾਂ ਲਈ, ਮੈਂ ਕੋਈ ਪੈਸੇ ਲਈ ਨਹੀਂ ਆਇਆ, ਨਾ ਫੇਮ ਲਈ ਆਇਆ।
ਸੋ ਕਾਂਗਰਸ ਦੇ ਕੈਂਡੀਡੇਟ ਨੂੰ ਕਾਂਗਰਸ ਦੇ ਸਾਬਕਾ ਐਮਐਲਏ ਕਾਂਗਰਸ ਨਹੀਂ ਘੁਸਣ ਦੇ ਰਹੇ। ਜਿਹੜੀ ਕਾਂਗਰਸ ਨੂੰ ਛੱਡ ਕੇ ਗਈ ਸੀ, ਉਹਨੂੰ ਲੋਕ ਪਿੰਡਾਂ 'ਚ ਨਹੀਂ ਵੜਨ ਦੇ ਰਹੇ। ਜਿਹੜਾ ਤੀਜਾ ਕੈਂਡੀਡੇਟ ਬਚਾ, ਜਿਹਨੂੰ ਲੋਕ ਸੈਂਡ ਮਾਫੀਆ, ਲੈਂਡ ਮਾਫੀਆ ਕਹਿੰਦੇ, ਉਹਨੂੰ ਲੋਕ ਉਹਦੀ ਆਪਣੀ ਕਨਸਟੀਚੁਐਂਸੀ 'ਚ ਹਰਾ ਰਹੇ, ਉੱਥੇ ਨਹੀਂ ਵੜਨ ਦੇ ਰਹੇ। ਸੋ ਕੁੱਲ ਮਿਲਾ ਕੇ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਟੋਟਲ ਵੋਟਸ ਹੋਣਗੀਆਂ, ਉਹ ਤਿੰਨਾਂ ਨੂੰ ਮਿਲਾ ਕੇ ਇਸ ਤੋਂ ਵੱਧ ਹੋਣਗੀਆਂ। ਉਹਨੂੰ ਐਮਪੀ ਬਣਾਇਆ, ਉਹ ਘਰ ਜਾ ਕੇ ਆਪਣੇ ਹਸਪਤਾਲ 'ਚ ਬਹਿ ਗਿਆ, ਮਰੀਜ਼ ਦੇਖਣ ਲੱਗ ਗਿਆ, ਕਿਤੇ ਨਹੀਂ ਗਿਆ, ਨਾ ਲੋਕਾਂ 'ਚ ਗਿਆ। ਪਾਰਟੀ ਵੀ ਛੱਡਤੀ, ਜਿਹੜੇ ਬੰਦਿਆਂ ਨੇ ਉਹਦੇ ਵਾਸਤੇ ਕੰਮ ਕੀਤਾ ਸੀ ਉਹਨਾਂ ਨੂੰ ਵੀ ਧੋਖਾ ਦੇ ਦਿੱਤਾ, ਉਹਨਾਂ ਨੂੰ ਵੀ ਛੱਡਤਾ, ਜਿਹੜੇ ਲੋਕਾਂ ਨੇ ਵੋਟਾਂ ਪਾਈ ਸੀ ਉਹਨਾਂ ਨੂੰ ਵੀ ਛੱਡਤਾ। ਮੈਂ ਹਸਪਤਾਲਾਂ ਦੇ ਵਿੱਚ ਦਵਾਈਆਂ ਪਹੁੰਚਾਈਆਂ, ਐਕਸਰੇ, ਅਲਟਰਾਸਾਊਂਡ ਮਸ਼ੀਨਾਂ ਪਹੁੰਚਾਈਆਂ, ਸਟਾਫ ਭਰਤੀ ਕੀਤਾ। ਮੈਂ ਲਗਾਤਾਰ ਮੈਂ ਮੈਂ ਆਪਣਾ ਹਸਪਤਾਲ ਵੇਚ ਦਿੱਤਾ, ਉਹ ਨਵਾਂ ਹਸਪਤਾਲ ਬਣਾ ਰਿਹਾ। ਉਹ ਦਸ ਕਰੋੜ ਦਾ ਨਵਾਂ ਹਸਪਤਾਲ ਬਣਾ ਰਿਹਾ। ਉਹਨੇ ਪਹਿਲਾਂ ਵੀ ਮਰੀਜ਼ ਦੇਖੇ ਸੀ, ਉਹਨੇ ਹੁਣ ਵੀ ਮਰੀਜ਼ ਦੇਖਣੇ ਆ। ਮੈਂ ਜੇ ਲੋਕਾਂ ਨੂੰ ਕ੍ਰਾਈਸਿਸ ਹੋਇਆ, ਜੇ ਕਿਸਾਨ ਬਾਰਡਰ ਤੇ ਬੈਠੇ ਹੋਏ ਸੀ, ਮੈਂ ਤੇਰਾਂ ਮਹੀਨੇ ਉਹਨਾਂ ਦੇ ਨਾਲ ਬੈਠਾ, ਉਹਨਾਂ ਦੀ ਮੈਂ ਮਰਹਮ ਪੱਟੀ ਕੀਤੀ। ਇਹਨੂੰ ਬੁਲਾਇਆ, ਮੇਰੇ ਬੁਲਾਉਣ ਦੇ ਬਾਵਜੂਦ ਨਹੀਂ ਆਇਆ।
ਸਾਡੇ ਨਾਲ ਕਰਮਜੀਤ ਅਨਮੋਲ ਨੇ, ਫਰੀਦਕੋਟ ਤੋਂ ਉਹ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ। ਗੱਲਬਾਤ ਕਰਦੇ ਹਾਂ। ਇੱਕ ਕਲਾਕਾਰ ਦੀ ਡਰੈਸਅਪ ਦੱਸ ਰਹੀ ਹੈ ਕਿ ਉਹ ਕ- ਹਜੇ ਵੀ ਕਲਾਕਾਰ ਹੈ, ਚਾਹੇ ਉਮੀਦਵਾਰ ਖੜਾ ਵੀ ਹੋ ਗਿਆ।
ਕਲਾਕਾਰ ਮੈਂ ਰਹੂੰਗਾ ਹੀ ਜੀ, ਮਰਦੇ ਦਮ ਤੱਕ ਕਲਾਕਾਰ ਵੀ ਰਹੂੰਗਾ। ਹਾਂਜੀ।
ਜਿਸ ਤਰੀਕੇ ਦੇ ਨਾਲ ਤੁਸੀਂ ਕਨਵੈਸਿੰਗ ਬੜੀ ਆਰਟਿਸਟਿਕ ਵੇ ਨਾਲ ਕਰ ਰਹੇ ਹੋ, ਤੁਹਾਡੀ ਗੱਡੀ 'ਚ ਬੈਠੇ ਤੁਹਾਡੇ ਦੋਸਤ ਜਿਹੜੇ ਗਾਇਕੀ ਦੇ ਹਿਸਾਬ ਦੇ ਨਾਲ ਹੋਰ ਤਰੀਕੇ ਦੇ ਨਾਲ ਤੁਹਾਨੂੰ ਹੰਗਾਰਾ ਦੇ ਰਹੇ ਹੈ, ਉਹ ਬੂਸਟਰ ਚਾਹੀਦਾ ਹੁੰਦਾ ਇੱਕ ਕਲਾਕਾਰ ਨੂੰ, ਕਿਉਂਕਿ ਬਿਲਕੁਲ ਡਿਫਰੈਂਟ ਫੀਲਡ 'ਚ ਆਏ ਹੋ ਤੁਸੀਂ।
ਬਿਲਕੁਲ ਜੀ, ਬਿਲਕੁਲ ਚਾਹੀਦਾ ਹੁੰਦਾ, ਕਿਉਂਕਿ ਲੋਕ ਕਲਾਕਾਰਾਂ ਨੂੰ ਬਹੁਤ ਪਿਆਰ ਕਰਦੇ ਨੇ ਜੀ, ਔਰ ਸਾਰੀ ਇੰਡਸਟਰੀ ਮੇਰੇ ਨਾਲ ਹੈ, ਔਰ ਵਾਰੀ-ਵਾਰੀ ਸਾਰੇ ਆਉਣਗੇ ਜੀ ਮੇਰੇ ਪ੍ਰਚਾਰ ਦੇ ਵਿੱਚ।
ਜਾਂ ਅਨਮੋਲ ਜੀ, ਜਿੱਥੋਂ ਤੱਕ ਗੱਲ ਕਰੀਏ, ਕਿੰਨਾ ਕੁ ਫਰਕ ਦੇਖਦੇ ਹੋ ਤੁਸੀਂ ਇੱਕ ਕਲਾਕਾਰ ਦੇ ਰੂਪ ਦੇ ਵਿੱਚ ਤੇ ਇੱਕ ਖਾਸ ਕਰਕੇ ਜੇ ਗੱਲ ਕਰੀਏ ਤਾਂ ਅਹ, ਇੱਕ ਪੋਲੀਟੀਸ਼ੀਅਨ ਦੇ ਤੌਰ ਤੇ ਹੁਣ, ਕਿਉਂਕਿ ਲੋਕਾਂ ਦੇ ਵਿੱਚ ਜਾਣਾ ਹੁਣ ਹੋਰ ਤਰ੍ਹਾਂ ਦਾ ਹੈ, ਅਖਾੜੇ ਲਾਣੇ ਕੁਝ ਹੋਰ ਹੁੰਦੇ ਹੈ ਜਾਂ ਫਿਰ ਪਬਲਿਸਿਟੀ ਕਰਨਾ ਕਿਸੇ ਫਿਲਮ ਦੀ ਉਹ ਕੁਝ ਹੋਰ ਚੀਜ਼ ਹੁੰਦੀ ਹੈ।
ਦੇਖੋ ਜੀ, ਰੀਲ ਤੇ ਰੀਅਲ ਲਾਈਫ 'ਚ ਫਰਕ ਤਾਂ ਹੁੰਦਾ ਹੀ ਹੈ। ਸੋ ਬਾਕੀ ਲੋਕ ਜਿਵੇਂ ਕਲਾਕਾਰੀ 'ਚ ਪਿਆਰ ਦਿੰਦੇ ਸੀ, ਇੱਧਰ ਵੀ ਲੋਕ ਉਨਾ ਹੀ ਪਿਆਰ ਦੇ ਰਹੇ ਨੇ ਜੀ।
ਜੀ, ਤੇ ਤੁ- ਤੁਸੀਂ ਏਅਰਮਾਰਕ ਕੀਤੇ ਆਪਣੇ ਹਲਕੇ ਦੇ, ਕਿਉਂਕਿ ਤੁਹਾਡਾ ਫਰੀਦਕੋਟ ਹਲਕਾ ਬਾਬਾ ਫਰੀਦ ਦੀ ਧਰਤੀ ਹੈਗੀ ਹੈ, ਬਹੁਤ ਸਾਰੇ ਉੱਥੇ ਨੇ, ਜਦ ਕਿ ਸਪੀਕਰ ਸਾਹਿਬ ਵੀ ਉੱਥੋਂ ਦੇ ਨੇ ਬਾਕੀ, ਪਰ ਬਹੁਤ ਸਾਰੇ ਉੱਥੇ ਅਹ, ਮ- ਅਹ, ਸਮੱਸਿਆਵਾਂ ਬਹੁਤ ਨੇ ਫਰੀਦਕੋਟ ਦੀਆਂ। ਇੱਕ ਤਾਂ ਬਿਲਕੁਲ ਬਾਰਡਰ ਤੇ ਪੈ ਜਾਂਦਾ ਹੈ, ਇੱਕ ਉੱਥੋਂ ਦੇ ਪਾਣੀ ਵਿੱਚ ਵੀ ਕਾਫੀ ਪ੍ਰੋਬਲਮਸ ਹੈਗੀਆਂ ਨੇ, ਮੈਟਲ ਬਹੁਤ ਹੈ, ਹੋਰ ਵੀ ਉੱਥੋਂ ਦੀ ਆਪਣੀਆਂ ਕਾਫੀ ਦਿੱਕਤਾਂ ਨੇ। ਤੁਸੀਂ ਕੁਝ ਏਅਰਮਾਰਕ ਕੀਤੀਆਂ ਚਾਕ ਚੌਕ ਆਊਟ?
ਦੇਖੋ, ਕੁਛ ਜਿਵੇਂ ਫਰੀਦਕੋਟ ਦਾ ਏਰੀਆ ਜਿਹੜਾ ਸੇਮ ਦੇ ਵਿੱਚ ਹੈ, ਤੇ ਕੁਛ ਏਰੀਏ ਦੇ ਵਿੱਚ ਟਮਾਟਰ ਦੀ ਖੇਤੀ ਬਹੁਤ ਹੁੰਦੀ ਹੈ, ਉੱਥੇ ਉਹ ਚਾਹੁੰਦੇ ਨੇ ਕਿ ਕੋਈ ਫੂਡ ਪ੍ਰੋਸੈਸਿੰਗ ਦਾ ਪ੍ਰੋਜੈਕਟ ਲਾਇਆ ਜਾਵੇ। ਤੇ ਇੱਕ ਜਿਵੇਂ ਕੋਟਕਪੂਰਾ ਤੋਂ ਮੋਗੇ ਨੂੰ ਜੋੜਨ ਵਾਲਾ ਰੇਲਵੇ ਟਰੈਕ ਹੈ, ਇਹੋ ਜਿਹੀਆਂ ਕਾਫੀ ਚੀਜ਼ਾਂ ਨੇ ਜਿਹੜੀਆਂ ਛੋਟੀਆਂ ਛੋਟੀਆਂ ਕਰਨ ਵਾਲੀਆਂ ਨੇ।
ਜੀ ਜੀ ਤੇ ਤੁਹਾਨੂੰ ਕਿਵੇਂ ਦਾ ਹੁੰਗਾਰਾ ਮਿਲਿਆ ਲੋਕਾਂ ਦੇ ਵਿੱਚ? ਤੁਸੀਂ ਜਾਂਦੇ ਹੋ ਤੇ ਤੁਹਾਨੂੰ ਉਹ ਕਹਿੰਦੇ ਵੀ ਪਹਿਲੇ ਤੁਸੀਂ ਆਪਣੀ ਕਲਾਕਾਰੀ ਦਿਖਾਓ, ਫਿਰ ਤੁਹਾਡੇ ਨਾਲ ਗੱਲ ਕਰਾਂਗੇ?
ਬਹੁਤ ਲੋਕ ਕਹਿੰਦੇ ਆ, ਪਰ ਮੈਂ ਘੱਟ ਦਿਖਾਉਣਾ ਜੀ ਕਲਾਕਾਰੀ ਪਹਿਲਾਂ, ਕਿਉਂਕਿ ਪਹਿਲਾਂ ਇਹ ਜਿਹੜਾ ਗੋਲ ਹੈ ਇਹ ਅਚੀਵ ਕਰ ਲਈਏ ਤੇ ਬਾਅਦ 'ਚ ਸਾਰਾ ਕੁਝ ਹੀ ਹੋਊਗਾ।
ਪਰ ਤੁਹਾਨੂੰ ਲੱਗਦਾ ਕਿ ਕਲਾਕਾਰੀ ਵੀ ਜ਼ਰੂਰੀ ਹੈ? ਬਹੁਤ ਅੱਛਾ ਸੀਗਾ, ਕਿਉਂਕਿ ਵੈਸੇ ਤਾਂ ਮਾਨ ਸਾਹਿਬ ਵੀ ਕਹਿੰਦੇ ਵੀ ਮੈਂ ਕਲਾਕਾਰ ਸੀ, ਹੁਣ ਮੁੱਖ ਮੰਤਰੀ ਬਣ ਗਿਆ, ਉਦੋਂ ਕਲਾਕਾਰੀ ਤੋਂ ਇੱਧਰੋਂ ਆਏ ਹੈ। ਪਰ ਪੋਲਿਟਿਕਸ ਜਿਹੜੀ ਹੈ ਬਿਲਕੁਲ ਰਫ ਰੋਡ ਹੈ, ਬਹੁਤ ਰਫ ਰੋਡ ਹੈਗੀ ਹੈ ਔਰ ਬਿਲਕੁਲ ਡਿਫਰੈਂਟ ਟਾਈਪ ਦਾ ਇੱਕ ਮਤਲਬ ਕਿ ਖੇਤਰ ਚੁਣ ਲਿਆ ਤੁਸੀਂ। ਤੁਹਾਨੂੰ ਲੱਗਦਾ ਨਹੀਂ ਵੀ ਥੋੜਾ ਔਖਾਈ ਜੀ ਪੈਦਾ ਕਰ ਲਈ ਜਾਂ ਉਹ ਜ਼ਿਆਦਾ ਵਧੀਆ ਸੀ?
ਨਹੀਂ, ਦੇਖੋ, ਉਹ ਮੇਰਾ ਮੇਰੀ ਰੋਜ਼ੀ ਰੋਟੀ ਹੈ ਜੀ। ਪੋਲਿਟਿਕਸ ਦੇ ਵਿੱਚ ਮੈਂ ਸਿਰਫ ਸੇਵਾ ਕਰਨ ਆਇਆ ਲੋਕਾਂ ਲਈ, ਮੈਂ ਕੋਈ ਪੈਸੇ ਲਈ ਨਹੀਂ ਆਇਆ, ਨਾ ਫੇਮ ਲਈ ਆਇਆ, ਤੇ ਉਹ ਮੇਰੀ ਰੋਜ਼ੀ ਰੋਟੀ ਹੈ। ਤੇ ਮੈਂ ਹੁਣ ਇੰਨਾ ਕਿਹਾ ਵੀ ਕੰਮ ਵੰਡ ਲੈਣਾ, ਅੱਧਾ ਉਧਰ ਤੇ ਅੱਧਾ ਇੱਧਰ।
ਤੇ ਜੇ ਕਿਤੇ ਤੁਸੀਂ ਜਿੱਤ ਗਏ, ਉਹਦੇ ਬਾਅਦ ਤੁਸੀਂ ਕੀ ਕਰੋਗੇ ਫਰੀਦਕੋਟ ਲਈ, ਕੀ ਕੀ ਸੋਚਿਆ?
ਫਰੀਦਕੋਟ ਨੂੰ ਹਰਾ ਭਰਾ ਬਣਾਵਾਂਗੇ ਸਭ ਤੋਂ ਪਹਿਲਾਂ।
ਬਹੁਤ ਬਹੁਤ ਧੰਨਵਾਦ। ਆ ਸਾਡੇ ਨਾਲ ਸੀਗੇ ਕਰਮਜੀਤ ਅਨਮੋਲ ਔਰ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਬੜੇ ਕੌਨਫੀਡੈਂਟ ਨੇ, ਕਲਾਕਾਰ ਨੇ ਫਰੀਦਕੋਟ 'ਚ ਉਤਾਰਿਆ ਹੈਗਾ। ਖਾਸ ਤੌਰ ਤੇ ਜੇ ਗੱਲ ਕਰੀਏ ਤਾਂ ਫਰੀਦਕੋਟ ਦੀ ਧਰਤੀ ਤੇ ਉਤਾਰਿਆ ਇਹਨਾਂ ਨੂੰ ਇੱਕ ਤਰ੍ਹਾਂ ਦਾ। ਔਰ ਉਸ ਦੇ ਨਾਲ ਹੀ ਇੱਕ ਜਿਹੜੇ ਕਰਮਜੀਤ ਅਨਮੋਲ ਨੇ, ਉਹਨਾਂ ਨੇ ਕਿਹਾ ਕਿ ਮੈਂ ਫਰੀਦਕੋਟ ਨੂੰ ਹਰਾ ਭਰਾ ਬਣਾਉਣਾ ਚਾਹੁੰਦਾ ਔਰ ਉਸ ਦੇ ਨਾਲ ਹੀ ਉਹਨਾਂ ਨੇ ਕੌਨਫੀਡੈਂਸ ਉਹਨਾਂ ਦਾ ਨਜ਼ਰ ਆਇਆ। ਉਹਨਾਂ ਨੇ ਕਿਹਾ ਕਿ ਮੈਂ ਆਪਣੇ ਕੰਮ ਨੂੰ ਡਿਵਾਈਡ ਕਰਾਂਗਾ, ਜੇ ਜਿੱਤ ਵੀ ਗਿਆ ਤਾਂ ਥੋੜੀ ਅੱਧਾ ਕੁ ਕੰਮ ਮੈਂ ਇੱਧਰ ਕਰਾਂਗਾ ਐਜ਼ ਏ ਕਲਾਕਾਰ ਔਰ ਅੱਧਾ ਕੰਮ ਮੈਂ ਜਿਹੜਾ ਇੱਕ ਉਮੀਦਵਾਰ ਦੇ ਤੌਰ ਤੇ ਕਰਾਂਗਾ। ਫਾਈਵ ਚੈਨਲ ਪੰਜਾਬੀ ਪਟਿਆਲਾ ਦੇ ਜਿਹੜੇ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ, ਵੈਸੇ ਤਾਂ ਉਹ ਮੰਤਰੀ ਨੇ ਇਸ ਟਾਈਮ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਪੰਜਾਬ ਦੇ ਵਿੱਚ, ਪਰ ਜਿਹੜੇ ਬਲਬੀਰ ਸਿੰਘ ਨੇ ਸਾਡੇ ਨਾਲ, ਡਾਕਟਰ ਬਲਬੀਰ ਸਿੰਘ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਪਟਿਆਲਾ ਔਖਾ ਬਹੁਤ ਹੈ ਕਿਉਂਕਿ ਉਹ ਗੜ੍ਹ ਮੰਨਿਆ ਗਿਆ ਕਾਂਗਰਸ ਦਾ।
ਦੇਖੋ, ਪਟਿਆਲੇ ਦੇ ਵਿੱਚ ਤੁਸੀਂ ਕਿਹਾ ਗੜ੍ਹ ਮੰਨਿਆ ਜਾਂਦਾ ਕਾਂਗਰਸ ਦਾ। ਹੁਣ ਜਿਹੜੀ ਕਾਂਗਰਸ ਹੈ, ਜਿਹੜਾ ਉਹਨਾਂ ਦਾ ਕੈਂਡੀਡੇਟ ਹੈ, ਉਹਨੂੰ ਤਾਂ ਨੇੜੇ ਨਹੀਂ ਆਉਣ ਦੇ ਰਹੇ। ਸੋ ਕਾਂਗਰਸ ਦੇ ਕੈਂਡੀਡੇਟ ਨੂੰ ਕਾਂਗਰਸ ਦੇ ਸਾਬਕਾ ਐਮਐਲਏ ਕਾਂਗਰਸ ਨਹੀਂ ਘੁਸਣ ਦੇ ਰਹੇ। ਜਿਹੜੀ ਕਾਂਗਰਸ ਨੂੰ ਛੱਡ ਕੇ ਗਈ ਸੀ, ਉਹਨੂੰ ਲੋਕ ਪਿੰਡਾਂ 'ਚ ਨਹੀਂ ਵੜਨ ਦੇ ਰਹੇ। ਜਿਹੜਾ ਜਿਹੜਾ ਤੀਜਾ ਕੈਂਡੀਡੇਟ ਬਚਿਆ, ਜਿਹਨੂੰ ਲੋਕ ਸੈਂਡ ਮਾਫੀਆ, ਲੈਂਡ ਮਾਫੀਆ ਕਹਿੰਦੇ, ਉਹਨੂੰ ਲੋਕ ਉਹਦੀ ਆਪਣੀ ਕਨਸਟੀਚੁਐਂਸੀ 'ਚ ਹਰਾ ਰਹੇ, ਉੱਥੇ ਨਹੀਂ ਵੜਨ ਦੇ ਰਹੇ। ਸੋ ਕੁੱਲ ਮਿਲਾ ਕੇ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਟੋਟਲ ਵੋਟਸ ਹੋਣਗੀਆਂ, ਉਹ ਤਿੰਨਾਂ ਨੂੰ ਮਿਲਾ ਕੇ ਇਸ ਤੋਂ ਵੱਧ ਹੋਣਗੀਆਂ।
ਮੁਕਾਬਲਾ ਤੁਹਾਡਾ ਆਪਣੇ ਪ੍ਰੋਫੈਸ਼ਨਲ ਨਾਲ ਵੀ ਹੈਗਾ। ਕਾਂਗਰਸ ਨੇ ਜਿਹੜਾ ਹੈਗਾ, ਉਹੀ ਵਾਲੀ ਗੱਲ ਕਰੀਏ ਵੀ ਇਸ ਟਾਈਮ ਚਾਹੇ ਰਾਣੀ ਪਰਨੀਤ ਕੌਰ ਜਿਹੜੇ ਨੇ ਉਹ ਭਾਜਪਾ 'ਚ ਚਲੇ ਗਏ ਨੇ, ਪਰ ਕਾਂਗਰਸ ਦਾ ਜਿਹੜਾ ਹੈਗਾ ਉਹ ਗੜ੍ਹ ਮੰਨਿਆ ਜਾਂਦਾ ਰਿਹਾ, ਪਰ ਐਤਕੀ ਉਹਦੇ 'ਚ ਉਮੀਦਵਾਰ ਜਿਹੜਾ ਉਹ ਬਦਲ ਗਿਆ ਹੈ ਔਰ ਉਹ ਵੀ ਤੁਹਾਡੇ ਪ੍ਰੋਫੈਸ਼ਨਲ ਨੇ।
ਉਹਦਾ ਵਿਰੋਧ ਹੈ ਉਸ ਕੈਂਡੀਡੇਟ ਦਾ, ਕਾਂਗਰਸ ਦੇ ਵਿੱਚ ਵਿਰੋਧ ਹੈ, ਕੋਈ ਉਹਦੇ ਨਾਲ ਉਹਨੂੰ ਸਪੋਰਟ ਨਹੀਂ ਕਰ ਰਿਹਾ। ਅਜੇ ਤੱਕ ਉਹਨੂੰ ਓਵਰਕਮ ਨਹੀਂ ਕਰ ਸਕਿਆ। ਉਹਨੂੰ ਉਹਨੂੰ ਟਿਕਟ ਮਿਲੀ ਨੂੰ ਪੰਜ ਛੇ ਦਿਨ ਹੋ ਗਏ, ਹਫ਼ਤਾ ਹੋ ਗਿਆ, ਅਜੇ ਤੱਕ ਉਹਨੂੰ ਓਵਰਕਮ ਨਹੀਂ ਕਰ ਸਕਿਆ। ਜਿਹੜਾ ਤੁਸੀਂ ਕਹਿੰਦੇ ਆ ਵੀ ਉਹ ਵੀ ਡਾਕਟਰ ਹੈ, ਮੈਂ ਵੀ ਡਾਕਟਰ ਹਾਂ, ਜਿੱਥੇ ਕੰਪੈਰੀਜ਼ਨ ਇੱਥੋਂ ਸ਼ੁਰੂ ਹੁੰਦਾ ਤੇ ਇੱਥੇ ਹੀ ਖਤਮ ਹੋ ਜਾਂਦਾ। ਉਹ ਡਾਕਟਰ ਸੀ, ਉਹਨੂੰ ਲੋਕਾਂ ਨੇ ਐਮਪੀ ਬਣਾਇਆ, ਉਹਨੂੰ ਐਮਪੀ ਬਣਾਇਆ, ਉਹ ਘਰ ਜਾ ਕੇ ਆਪਣੇ ਹਸਪਤਾਲ 'ਚ ਬਹਿ ਗਿਆ, ਮਰੀਜ਼ ਦੇਖਣ ਲੱਗ ਗਿਆ, ਕਿਤੇ ਨਹੀਂ ਗਿਆ, ਨਾ ਲੋਕਾਂ 'ਚ ਗਿਆ। ਪਾਰਟੀ ਵੀ ਛੱਡਤੀ, ਜਿਹੜੇ ਬੰਦਿਆਂ ਨੇ ਉਹਦੇ ਵਾਸਤੇ ਕੰਮ ਕੀਤਾ ਸੀ ਉਹਨਾਂ ਨੂੰ ਵੀ ਧੋਖਾ ਦੇ ਦਿੱਤਾ, ਉਹਨਾਂ ਨੂੰ ਵੀ ਛੱਡਤਾ, ਜਿਹੜੇ ਲੋਕਾਂ ਨੇ ਵੋਟਾਂ ਪਾਈ ਸੀ ਉਹਨਾਂ ਨੂੰ ਵੀ ਛੱਡਤਾ।
ਦੂਜਾ ਡਾਕਟਰ ਮੈਂ ਸੀਗਾ, ਮੈਨੂੰ ਲੋਕਾਂ ਨੇ ਐਮਐਲਏ ਬਣਾਇਆ, ਮਾਨ ਸਾਹਿਬ ਨੇ ਮੈਨੂੰ ਮੰਤਰੀ ਬਣਾਇਆ। ਮੈਂ ਮੁਹੱਲਾ ਕਲੀਨਿਕ ਬਣਾਏ, ਮੈਂ ਹਸਪਤਾਲਾਂ ਦੇ ਵਿੱਚ ਦਵਾਈਆਂ ਪਹੁੰਚਾਈਆਂ, ਐਕਸਰੇ ਅਲਟਰਾਸਾਊਂਡ ਮਸ਼ੀਨਾਂ ਪਹੁੰਚਾਈਆਂ, ਸਟਾਫ ਭਰਤੀ ਕੀਤਾ। ਮੈਂ ਲਗਾਤਾਰ ਮੈਂ ਮੈਂ ਆਪਣਾ ਹਸਪਤਾਲ ਵੇਚ ਦਿੱਤਾ, ਉਹ ਨਵਾਂ ਹਸਪਤਾਲ ਬਣਾ ਰਿਹਾ। ਸੋ ਇਹ ਲੋਕ ਕੰਪੈਰੀਜ਼ਨ ਕਰ ਰਹੇ ਆ, ਉਹ ਦਸ ਕਰੋੜ ਦਾ ਨਵਾਂ ਹਸਪਤਾਲ ਬਣਾ ਰਿਹਾ, ਉਹਨੇ ਪਹਿਲਾਂ ਵੀ ਮਰੀਜ਼ ਦੇਖੇ ਸੀ, ਉਹਨੇ ਹੁਣ ਵੀ ਮਰੀਜ਼ ਦੇਖਣੇ ਆ। ਮੈਂ ਜੇ ਲੋਕਾਂ ਨੂੰ ਕ੍ਰਾਈਸਿਸ ਹੋਇਆ, ਜੇ ਕਿਸਾਨ ਬਾਰਡਰ ਤੇ ਬੈਠੇ ਹੋਏ ਸੀ, ਮੈਂ ਤੇਰਾਂ ਮਹੀਨੇ ਉਹਨਾਂ ਦੇ ਨਾਲ ਬੈਠਾ, ਉਹਨਾਂ ਦੀ ਮੈਂ ਮਰਹਮ ਪੱਟੀ ਕੀਤੀ। ਇਹਨੂੰ ਬੁਲਾਇਆ, ਮੇਰੇ ਬੁਲਾਉਣ ਦੇ ਬਾਵਜੂਦ ਨਹੀਂ ਆਇਆ। So there is no comparison between the two doctors. ਇੱਕ ਲੋਕਾਂ ਦਾ ਡਾਕਟਰ ਹੈ, ਦੂਜਾ ਪ੍ਰੋਫੈਸ਼ਨਲ ਡਾਕਟਰ ਹੈ। ਮੈਂ ਉਹਨੂੰ ਬੁਰਾ ਨਹੀਂ ਕਹਿੰਦਾ, ਆਪਣਾ ਪੇਸ਼ੈਂਟ ਦੇਖਦਾ, ਆਪਣੇ ਉਹ ਕਮਾਈ ਕਰਦਾ, ਠੀਕ।
ਸਰ, ਜਿਹੜੀ ਭਾਜਪਾ ਹੈਗੀ ਹੈ, ਉਹਨਾਂ ਨੇ ਰ- ਪਰਨੀਤ ਕੌਰ ਜਿਹੜੇ ਆ ਉਹ ਲੈ ਕੇ ਗਏ ਨੇ, ਔਰ ਪਰਨੀਤ ਕੌਰ ਦੀ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਦਾ ਕਾਫੀ ਉੱਥੇ ਅ, ਰਿਹਾ, ਆਪਣੇ ਤਰੀਕੇ ਦੇ ਨਾਲ ਤੁਰਨਾ ਫਿਰਨਾ ਵੀ ਰਿਹਾ, ਸਭ ਕੁਝ ਹੈ, ਪਰ ਕਿਸਾਨਾਂ ਨੇ ਹੁਣ ਵਿਰੋਧ ਕਰ ਰਹੇ ਭਾਜਪਾ ਕਰਕੇ। ਤੁਹਾਨੂੰ ਲੱਗਦਾ ਵੀ ਇਹਨਾਂ ਸਾਰੀਆਂ ਚੀਜ਼ਾਂ ਦਾ ਬੈਨੀਫਿਟ ਹੋਏਗਾ?
ਤੁਸੀਂ ਕਹਿੰਦੇ ਤੁਰਨਾ ਫਿਰਨਾ ਰਿਹਾ, ਮੈਂ ਤਾਂ ਲੋਕਾਂ ਨੂੰ ਪੁੱਛਿਆ ਡੇਰਾ ਬੱਸੀ 'ਚ ਕਦੇ ਪਰਨੀਤ ਕੌਰ ਦੇ ਦਰਸ਼ਨ ਹੋਏ? ਕਹਿੰਦੇ ਸਾਡੇ ਤਾਂ ਆਏ ਨਹੀਂ ਕਦੇ ਜੀ, ਆਹ ਬਨੂੜ ਤੋਂ ਅੱਗੇ ਤਾਂ ਆਉਂਦੇ ਨਹੀਂ ਮਹਾਰਾਜ ਜੀ। ਮਤਲਬ ਨਾ ਜੀ, ਉਹ ਮੈਨੂੰ ਨਹੀਂ ਪਤਾ ਕਿੱਥੇ ਤੁਰਨਾ ਫਿਰਨਾ ਰਿਹਾ। ਹੁਣ ਤਾਂ ਲੋਕ ਪਿੰਡਾਂ ਦੇ ਕਹਿੰਦੇ ਆ ਉਹਨਾਂ ਨੇ ਲਿਖ ਕੇ ਲਾਤਾ ਉੱਥੇ, ਉਹਦੀ ਐਂਟਰੀ ਦਾ ਬੈਨ ਹੈ ਜੀ। ਉਹਦੀ ਉਹ ਪਰਨੀਤ ਕੌਰ ਜੀ ਦੀ ਐਂਟਰੀ ਪਿੰਡਾਂ 'ਚ ਬੈਨ ਹੈ। ਕਿਸਾਨ ਵਿਰੋਧ ਕਰ ਰਹੇ ਆ ਔਰ ਉਹਨਾਂ ਉਸ ਪਾਰਟੀ 'ਚ ਗਈ ਆ ਉਹ ਜਿਹਨੇ ਕਿਸਾਨਾਂ ਦੇ ਉੱਤੇ ਜੀਪ ਚੜਾਈ, ਉਹਨਾਂ ਦਾ ਮਰਡਰ ਕੀਤਾ। ਪਰਨੀਤ ਕੌਰ ਜੀ ਉਹਨਾਂ ਪਾਰਟੀ 'ਚ ਗਈ ਆ ਆਪਣੇ ਲਾਲਚ ਕਰਕੇ ਜਿਨ੍ਹਾਂ ਨੇ ਔਰਤਾਂ ਦੀ ਸ਼ੋਸ਼ਣ ਕੀਤਾ, ਫਿਰ ਉਹਨਾਂ ਦੇ ਉੱਤੇ ਉਹਨਾਂ ਦੀ ਖਿੱਚ ਧੂਹ ਕੀਤੀ ਜਿਹੜੀ ਪਾਰਟੀ ਨੇ ਦਿੱਲੀ ਦੇ ਵਿੱਚ। ਉਹ ਵੀ ਉਹ ਔਰਤਾਂ ਜਿਹੜੀਆਂ ਮੈਡਲ ਜਿੱਤ ਕੇ ਆਈਆਂ ਸੀ, ਉਹ ਸਾਡੀਆਂ ਲੜਕੀਆਂ, ਸਾਡੀਆਂ ਬੇਟੀਆਂ, ਜਿਹੜੀਆਂ ਪਹਿਲਵਾਨ ਬੇਟੀਆਂ, ਤੋ ਉਹ ਇਹੋ ਜਿਹੀ ਇੱਕ ਇਹੋ ਜਿਹੀ ਨਾਮੁਰਾਦ ਪਾਰਟੀ 'ਚ ਗਏ ਆ ਜਿਹਦੇ ਲੋਕ ਨਾਂ ਨਹੀਂ ਸੁਣਨਾ ਚਾਹੁੰਦੇ। ਸੋ ਇਸ ਕਰਕੇ ਉਹ ਵੀ ਜਿਹੜਾ ਕਿਤੇ ਨਾ ਕਿਤੇ ਲੋਕਾਂ ਦੇ ਗੁੱਸੇ ਦਾ ਜਿਹੜਾ ਹੈਗਾ ਉਹ ਸ਼ਿਕਾਰ ਹੋ ਰਹੇ ਆ। ਔਰ ਧਰਮਵੀਰ ਗਾਂਧੀ ਆਪਣੀ ਪਾਰਟੀ ਛੱਡ ਕੇ ਨਵੀਂ ਪਾਰਟੀ ਬਣਾ ਕੇ ਉਹਨੂੰ ਛੱਡ ਕੇ ਉਹ ਇੱਕ ਇਹੋ ਜਿਹੀ ਪਾਰਟੀ 'ਚ ਗਿਆ ਜਿੱਥੇ ਉਹਨਾਂ ਨੂੰ ਕੋਈ ਸ਼ਕਲ ਨਹੀਂ ਦੇਖਣਾ ਚਾਹੁੰਦਾ ਉਹਨਾਂ ਦੀ। ਮਤਲਬ ਸਾਰੀ ਸਾਰੀ ਕਾਂਗਰਸ ਪਾਰਟੀ ਉਹਨਾਂ ਦੇ ਅਗੇਂਸਟ ਹੈ।
ਸਰ, ਵਿਰੋਧੀ ਕਹਿੰਦੇ ਨੇ ਕਿ ਡਾਕਟਰ ਬਣਾਏ ਹੈਗੇ ਆ ਹੈਲਥ ਮਿਨਿਸਟਰ, ਪਰ ਬਾਵਜੂਦ ਉਸ ਦੇ ਤੁਸੀਂ ਪੰਜਾਬ ਦੇ ਵਿੱਚ ਉਸ ਤਰੀਕੇ ਦੇ ਨਾਲ ਕੰਮ ਨਹੀਂ ਕੀਤਾ। ਰੀਸੈਂਟਲੀ ਇੱਕ ਜਿਹੜੀ ਫੋਟੋ ਸੀਗੀ ਉਹ ਵਾਇਰਲ ਹੋਈ ਹੈ, ਕਹਿੰਦੇ ਜੀ ਇੱਕ ਹੀ ਹਸਪਤਾਲ ਦੇ ਵਿੱਚ ਉੱਥੇ ਨਾਲ ਹੀ ਇੱਕ ਡੈੱਡ ਬੋਡੀ ਪਈ ਹੋਈ ਹੈ ਤੇ ਕਹਿੰਦੇ ਇਹ ਕੀ ਕਰਨਗੇ ਅੱਗੇ ਜਾ ਕੇ, ਐਵੇਂ ਦੀਆਂ ਵੀ ਜਿਹੜੇ ਉਹ ਆਪਣੇ ਤਰੀਕੇ ਦੀਆਂ ਗੱਲਾਂ ਕਰਦੇ ਨੇ।
ਦੇਖੋ, ਉਹਨਾਂ ਨੇ ਕੁਛ ਨਾ ਕੁਛ ਲੱਭਣਾ ਹੁੰਦਾ, ਮਾੜੀ ਗੱਲ ਹੈ। ਉਹਦੇ 'ਚ ਕੀ ਹੈ ਕਿ ਜਿਹੜੇ ਕੋਈ ਡਾਕਟਰ ਹੈਗੇ ਆ ਜੀ ਪੰਜਾਬ ਦੇ ਵਿੱਚ, ਚਾਰ ਢਾਈ ਤਿੰਨ ਹਜ਼ਾਰ ਡਾਕਟਰ ਹੈ ਜੀ, ਚਾਰ ਹਜ਼ਾਰ, ਉਹਨਾਂ ਚੋਂ ਕੁਛ ਇੱਕ ਡਾਕਟਰ ਜਿਹੜੇ ਹੈਗੇ ਆ ਉਹ ਜ਼ਿੰਮੇਵਾਰੀ ਨਾਲ ਕੰਮ ਨਹੀਂ ਕਰਦੇ। ਹੋਰ ਵੀ ਇੱਕ ਦੋ ਹੋਣਗੇ ਇੱਦਾਂ ਦੇ ਹੈਗੇ ਆ। ਮੈਂ ਸਸਪੈਂਡ ਵੀ ਕੀਤੇ ਆ, ਉਹਨਾਂ ਦੇ ਉੱਤੇ ਐਕਸ਼ਨ ਵੀ ਲਿਆ ਇੱਕ ਦੋ ਨੂੰ ਅਸੀਂ, ਮਤਲਬ ਜਿਹੜੀ ਉਹਨਾਂ ਦੇ ਅਗੇਂਸਟ ਇਨਕੁਆਇਰੀਆਂ ਵੀ ਚੱਲਦੀਆਂ ਚੱਲਦੀਆਂ ਪਈਆਂ। ਉਹ ਮਾੜੇ ਬੰਦੇ ਹਰ ਡਿਪਾਰਟਮੈਂਟ 'ਚ ਹੁੰਦੇ ਆ ਜੀ, ਸਭ ਤੋਂ ਜ਼ਿਆਦਾ ਤਾਂ ਪੋਲੀਟਿਕਸ ਵਿੱਚ ਹੈ ਜੀ। ਆਹ ਤੁਹਾਡੇ ਸਾਹਮਣੇ ਫਿਰਦੇ ਆ ਜਿਹੜਾ ਲੈਂਡ ਮਾਫੀਆ, ਸੈਂਡ ਮਾਫੀਆ। ਸੋ ਡਾਕਟਰਾਂ ਦੇ ਵਿੱਚ ਵੀ ਕੁਛ ਜਿਹੜਾ ਹੈਗਾ ਮਿਸਮੈਨੇਜਮੈਂਟ ਹੈਗੀ ਆ, ਟੋਟਲ ਮਿਸਮੈਨੇਜਮੈਂਟ ਹੈ, ਗਲਤ ਹੈ, ਬਿਲਕੁਲ ਨਹੀਂ ਹੋਣੀ ਚਾਹੀਦੀ ਸੀ। ਮੈਂ immediately next day inquiry order ਕਰਤੀ ਸੀ, ਸਟ੍ਰਿਕਟ ਐਕਸ਼ਨ ਲੈਂਦੇ ਆ ਜੀ, ਪਹਿਲਾਂ ਸਟ੍ਰਿਕਟ ਐਕਸ਼ਨ ਹੋ ਰਿਹਾ ਉਹਦੇ ਵਿੱਚ ਵੀ।
ਸਰ, ਜਿਹੜੇ ਅਰਵਿੰਦ ਕੇਜਰੀਵਾਲ ਹੈ ਤੁਹਾਡੇ ਕਨਵੀਨਰ, ਉਹ ਇਸ ਟਾਈਮ ਜੇਲ੍ਹ ਦੇ ਵਿੱਚ ਬੰਦ ਨੇ। ਤੁਹਾਨੂੰ ਕਿਤੇ ਕਮੀ ਨਹੀਂ ਮਹਿਸੂਸ ਹੋ ਰਹੀ ਕਿ ਜੋ ਆਉਂਦੇ ਹੋ ਤੁਹਾਡੀ ਕਨਸਟੀਚੁਐਂਸੀ 'ਚ ਬਹੁਤ ਕ- ਕਰਨ ਆਉਂਦੇ, ਕਿਉਂਕਿ ਤੁਹਾਡੀ ਕਨਸਟੀਚੁਐਂਸੀ ਕਾਫੀ ਕੀ ਹੈਗੀ ਹੈ, ਸੰਗਰੂਰ ਵਾਲੀ ਕੀ ਹੈਗੀ ਹੈ, ਤੇ ਜੇ ਗੱਲ ਕਰੀਏ ਤੇ ਇੱਕ ਦੋ ਹੋਰ ਕਨਸਟੀਚੁਐਂਸੀਜ਼ ਨੇ ਜਿਹੜੀਆਂ ਕਾਫੀ ਮਤਲਬ ਕਿ ਲੋਕਾਂ ਦੇ ਫੋਕਸ ਦਾ ਇਸ ਟਾਈਮ ਬਣੀਆਂ ਹੋਈਆਂ ਨੇ, ਕਾਫੀ ਉਹਨੂੰ ਮਤਲਬ ਕੀਨਲੀ ਦੇਖ ਰਹੇ ਨੇ ਲੋਕ, ਤੇ ਤੁਹਾਨੂੰ ਲੱਗਦਾ ਹੈ ਜਾਂ ਉਹਨਾਂ ਦੇ ਵਾਈਫ ਆਣਗੇ ਇੱਥੇ ਜਾਂ ਕਿਸ ਤਰੀਕੇ ਦੇ ਨਾਲ ਤੁਹਾਡੀ ਕਨਵੈਸਿੰਗ ਕੰਪੇਨਿੰਗ ਵਾਸਤੇ?
ਨਹੀਂ, ਸਾਨੂੰ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਕਮੀ ਆ, ਉਹ ਤਾਂ ਚੌਵੀ ਘੰਟੇ ਮਹਿਸੂਸ ਹੋ ਰਹੀ ਹੈ, ਬਟ ਬੀਜੇਪੀ ਨੂੰ ਇਹਦਾ ਬਹੁਤ ਨੁਕਸਾਨ ਹੋਣ ਜਾ ਰਿਹਾ। ਬੀਜੇਪੀ ਨੇ ਆਪਣੇ ਪੈਰ ਤੇ ਕੁਹਾੜੀ ਮਾਰ ਲਈ ਹੈ ਜੀ। ਹੁਣ ਬੀਜੇਪੀ ਤੁਹਾਨੂੰ ਜਿਹੜੀ ਹੈਗੀ ਆ ਨਾਰਥਰਨ ਇੰਡੀਆ ਤੋਂ ਸਾਫ਼ ਹੋਏਗੀ। ਉਹਨਾਂ ਦੀ wife, she is truly the iron lady. ਬਹੁਤ ਮਜ਼ਬੂਤੀ ਦੇ ਨਾਲ ਉਹ ਲੜ ਰਹੇ ਆ ਔਰ ਔਰਤਾਂ ਦੇ ਵਿੱਚ ਉਹਨਾਂ ਦੀ ਅਪੀਲ ਦਾ ਅਸਰ ਬਹੁਤ ਹੋ ਰਿਹਾ। ਇਹਦੇ ਨਾਲ ਖਾਲੀ ਪੰਜਾਬ ਚੋਂ ਨਹੀਂ, ਦਿੱਲੀ ਚੋਂ ਵੀ, ਹਰਿਆਣੇ ਚੋਂ ਵੀ, ਆਸੇ-ਪਾਸੇ ਇਹ ਦੋਨੋਂ ਫੈਕਟਰ ਕਰਕੇ ਜਿਹੜੇ ਹੈਗੇ ਆ ਉਹ ਮਤਲਬ ਅਰਵਿੰਦ ਕੇਜਰੀਵਾਲ ਜੀ ਔਰ ਸੁਨੀਤਾ ਕੌਰ ਕੇਜਰੀਵਾਲ ਜੀ ਜਿੰਨੀ ਉਹ ਕੋਸ਼ਿਸ਼ ਕਰ ਰਹੇ ਆ, ਇਹ they are the symbols of national unity, ਜਿਹੜੀ ਆਪੋਜੀਸ਼ਨ ਯੂਨਿਟੀ ਦਾ ਸਿੰਬਲ ਹੈ ਜੀ, ਨੈਸ਼ਨਲ ਰੈਜ਼ਿਸਟੈਂਸ ਦਾ ਸਿੰਬਲ ਹੈ। ਇਹਦੇ ਨਾਲ ਬੀਜੇਪੀ ਨੇ ਆਪਣੇ ਪੈਰ ਤੇ ਕੁਹਾੜੀ ਮਾਰੀ ਹੈ। ਬੀਜੇਪੀ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਏਗਾ। ਬੀਜੇਪੀ ਡੇਢ ਸੌ ਸੀਟਾਂ ਤੋਂ ਕ੍ਰਾਸ ਨਹੀਂ ਕਰੇਗੀ।
ਸਰ, ਜਿਹੜਾ ਕਿਸਾਨ ਹੈ, ਕਿਸਾਨ ਜਿਹੜਾ ਹੈ ਉਹ ਆਪਣਾ ਇੱਕ ਚਾਰਟ ਬਣਾ ਕੇ ਬੈਠਾ, ਪੰਜ ਸੱਤ ਦਸ ਉਹਨਾਂ ਨੇ ਪੁਆਇੰਟਸ ਬਣਾ ਲਏ ਹੋਏ ਵੀ ਇਹਨਾਂ ਪੁਆਇੰਟਸ ਤੇ ਕੋਈ ਵੀ ਉਮੀਦਵਾਰ ਆਵੇ, ਅਸੀਂ ਉਹਨਾਂ ਨੂੰ ਪੁੱਛਾਂਗੇ। ਅੱਜ ਐਚ ਐਸ ਫੁਲਕਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਵੀ ਕਿਹਾ ਕਿ ਬਾਕੀ ਜਿੰਨੇ ਵੀ ਤੁਹਾਡੇ ਕੋਲ ਉਮੀਦਵਾਰ ਨੇ, ਉਹਨਾਂ ਤੋਂ ਪੁੱਛੋ ਕਿ ਧਰਤੀ ਪਾਣੀ ਨੂੰ ਬਚਾਉਣ ਲਈ ਕੀ ਕਰ ਰਹੇ ਹੋ, ਕੀ ਪਲੈਨਿੰਗ ਹੈ ਤੁਹਾਡੇ ਕੋਲ ਕਿਸੇ ਤਰੀਕੇ ਦੀ। ਔਰ ਕਿਸਾਨ ਜਿਹੜੇ ਨੇ, ਕਿਸਾਨ ਵੀ ਇਹੀ ਕਹਿ ਰਹੇ ਨੇ ਕਿ ਅਸੀਂ ਹਰ ਇੱਕ ਕੋਈ ਵੀ ਕੈਂਡੀਡੇਟ ਸਾਡੇ ਕੋਲ ਆਏਗਾ, ਅਸੀਂ ਉਹਨਾਂ ਨੂੰ ਪੁਆਇੰਟਸ ਜ਼ਰੂਰ ਪੁੱਛਾਂਗੇ ਕਿ ਸਾਡੇ ਲਈ ਕੀ ਕਰ ਰਹੇ ਹੋ, ਕਿਉਂਕਿ ਹਜੇ ਵੀ ਅੱਜ ਤੁਹਾਨੂੰ ਪਤਾ ਹੀ ਹੈ, ਤੁਹਾਡੀ ਨੌਲੇਜ ਹੋਣਾ ਹੈ, ਅੱਜ ਵੀ ਪਟੜੀ ਤੇ ਬੈਠੇ ਹੋਏ ਨੇ ਕਿਸਾਨ।
ਮੇਰੀ ਨੌਲੇਜ ਹੈ ਜੀ, ਕਿਸਾਨ ਨਸਲ ਤੇ ਫਸਲ ਦੀ ਲੜਾਈ ਲੜ ਰਹੇ ਆ। ਮੈਂ ਤੇਰਾਂ ਮਹੀਨੇ ਬਾਰਡਰ ਤੇ ਬੈਠਾ ਸੀ ਉਹਨਾਂ ਦੇ ਨਾਲ ਮੈਂ ਜਿੱਥੇ ਵੀ ਜਾਂਦਾ, ਹਰ ਪਿੰਡ 'ਚ ਤੁਹਾਨੂੰ ਦਸ, ਵੀਹ, ਪੰਜਾਹ ਕਿਸਾਨ ਮਿਲਣਗੇ ਜਿਹੜੇ ਕਹਿੰਦੇ ਜਿਹੜੇ ਮੈਨੂੰ ਹੁਣ ਵੀ ਕਹਿੰਦੇ ਆ ਕਿ ਡਾਕਟਰ ਸਾਹਿਬ, ਤੁਸੀਂ ਸਾਨੂੰ ਤੁਸੀਂ ਐ ਨਾ ਕਰੋ, ਤੁਸੀਂ ਆਪਣਾ ਫਰਜ਼ ਨਿਭਾਇਆ ਸੀ, ਹੁਣ ਸਾਨੂੰ ਆਪਣਾ ਫਰਜ਼ ਨਿਭਾਉਣ ਦਿਓ।
ਜੀ।
ਇੱਕ ਇੱਕ ਵੋਟ ਤੁਹਾਨੂੰ ਪਾਵਾਂਗੇ, ਤੁਹਾਨੂੰ ਜਿਤਾ ਕੇ ਭੇਜਾਂਗੇ।
ਸਰ, Lok Sabha 'ਚ ਜਿੱਤ ਗਏ, ਤੁਸੀਂ ਕੀ ਕਰੋਗੇ ਸਰ? ਬਲਬੀਰ ਸਿੰਘ ਸਾਡੇ ਨਾਲ ਸੀਗੇ, ਡਾਕਟਰ ਬਲਬੀਰ ਸਿੰਘ ਪਟਿਆਲਾ ਤੋਂ ਕੈਂਡੀਡੇਟ ਨੇ, ਪਟਿਆਲਾ ਤੋਂ ਕੈਂਡੀਡੇਟ ਨੇ ਔਰ ਇਹ ਸੀਗੇ ਸਾਡੇ ਨਾਲ ਇੱਥੇ ਗੱਲਬਾਤ ਕਰ ਰਹੇ ਸੀ। ਉਹਨਾਂ ਨੇ ਆਪਣੇ ਫੰਡੇ ਕਲੀਅਰ ਕੀਤੇ ਨੇ। ਉਹਨਾਂ ਨੇ ਕਿਹਾ ਕਿ ਉੱਥੇ ਜਿਹੜੇ ਧਰਮਵੀਰ ਗਾਂਧੀ ਨੇ ਜਾਂ ਫਿਰ ਭਾਜਪਾ ਦੇ ਕੈਂਡੀਡੇਟ ਨੇ, ਉਹ ਦੋਨੋਂ ਕੈਂਡੀਡੇਟ ਇਸ ਟਾਈਮ ਉਹਨਾਂ ਨੂੰ ਲੋਕ ਨਕਾਰ ਰਹੇ ਨੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਜ਼ੀਰਕਪੁਰ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।